ਤੁਸੀਂ Kangana Ranaut ਦੀ ਆਉਣ ਵਾਲੀ ਫਿਲਮ Emergency ਦਾ ਟ੍ਰੇਲਰ ਤਾਂ ਦੇਖ ਹੀ ਲਿਆ ਹੋਣਾ, ਜਿਸ ਟ੍ਰੇਲਰ ਨੇ ਅੱਜ ਕੱਲ੍ਹ ਥੋੜ੍ਹਾ ਜਿਹਾ ਭੜਥੂ ਪਾਇਆ ਹੋਇਆ। ਭੜਥੂ ਕਿਵੇਂ ਪਾਇਆ ਹੋਇਆ ਇਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਅਗਰ ਤੁਸੀਂ ਟ੍ਰੇਲਰ ਦੇਖਿਆ ਤਾਂ। ਉਹਦੇ ਵਿੱਚ ਇੱਕ ਸੀਨ ਆ ਜਿਸ ਦੇ ਵਿੱਚ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਦਿਖਾਇਆ ਗਿਆ, ਉਹਨਾਂ ਦਾ ਰੋਲ ਕੀਤਾ ਕਿਸੇ ਨੇ, ਤੇ ਉਸ ਛੋਟੇ ਜਿਹੇ ਸੀਨ ਨੂੰ ਲੈ ਕੇ ਹੁਣ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ ਜੀ। SGPC ਵੀ ਨੋਟਿਸ ਲੈ ਰਹੀ ਹੈ, ਬਹੁਤ ਸਾਰੀਆਂ ਸਿੱਖ ਸੰਸਥਾਵਾਂ ਭੜਕੀਆਂ ਹੋਈਆਂ ਨੇ। ਕਈਆਂ ਦਾ ਕਹਿਣਾ ਹੈ ਕਿ ਇਹਦੇ ਵਿੱਚ ਸਿੱਖਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਕਈਆਂ ਦਾ ਇਹ ਕਹਿਣਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਰੋਲ ਕੋਈ ਇਨਸਾਨ ਨਹੀਂ ਕਰ ਸਕਦਾ। ਬਹੁਤ ਸਾਰੇ ਯਾਨੀ ਕਿ ਉਹਦੇ ਉੱਤੇ ਸਵਾਲ ਉਠਾਏ ਜਾ ਰਹੇ ਆ। ਪਰ ਮੇਰਾ ਪਤਾ ਇਹਦੇ ਵਿੱਚ ਕੀ ਮੰਨਣਾ ਕਿ ਇਹ ਸਭ ਕੁਝ Kangana Ranaut ਨੇ ਜਾਣਬੁੱਝ ਕੇ ਕੀਤਾ, ਤੇ ਜੋ ਕੰਗਣਾ ਚਾਹੁੰਦੀ ਸੀ ਨਾ ਉਹ ਹੁਣ ਆਪਾਂ ਕਰ ਰਹੇ ਹਾਂ। ਆਪਾਂ ਕੀ ਕਰ ਰਹੇ ਹਾਂ? ਆਪਾਂ ਖੁਦ ਹੀ ਉਹਦੀ ਫਿਲਮ ਪ੍ਰਮੋਟ ਕਰ ਰਹੇ ਹਾਂ। ਜੀ ਹਾਂ, ਸਿੱਖ ਆਪ ਹੀ ਉਹਦੀ ਫਿਲਮ ਨੂੰ ਪ੍ਰਮੋਟ ਕਰ ਰਹੇ ਆ, ਉਹਦੀ ਫਿਲਮ ਨੂੰ ਲਾਈਮਲਾਈਟ ਵਿੱਚ ਲੈ ਕੇ ਆ ਰਹੇ ਆ। ਹੁਣ ਜਦੋਂ ਦਾ ਟ੍ਰੇਲਰ ਆਇਆ ਦੇਖੋ ਕਿੰਨੇ ਜ਼ਿਆਦਾ ਬਿਆਨ ਆ ਗਏ। ਜਿੰਨੇ ਜ਼ਿਆਦਾ ਬਿਆਨ ਆਉਂਦੇ ਆ ਓਨੀਆਂ ਜ਼ਿਆਦਾ ਹੀ ਮੀਡੀਆ ਵਿੱਚ ਖਬਰਾਂ ਫੈਲਦੀਆਂ, ਜਿੰਨੀਆਂ ਜ਼ਿਆਦਾ ਖਬਰਾਂ ਫੈਲਦੀਆਂ ਓਨੀਆਂ ਹੀ ਜ਼ਿਆਦਾ ਉਹਦੇ ਤੇ ਵੀਡੀਓ ਬਣਦੀਆਂ ਤੇ ਓਨੀ ਹੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਦੀ ਹੈ ਫਿਲਮ। ਦੇਖੋ, ਇੱਕ ਗੱਲ ਤਾਂ ਤੁਸੀਂ ਵੀ ਨੋਟਿਸ ਕੀਤੀ ਹੋਣੀ ਹੈ ਕਿ ਪਿਛਲੇ ਕਾਫੀ ਸਮੇਂ ਤੋਂ Kangana Ranaut ਦੀਆਂ ਫਿਲਮਾਂ ਨਹੀਂ ਚੱਲ ਰਹੀਆਂ। ਪਿਛਲੀਆਂ ਕਈ ਫਿਲਮਾਂ ਉਹਦੀਆਂ ਮੂਧੇ ਮੂੰਹ ਡਿੱਗੀਆਂ ਨੇ। ਉਹਦੀ 100 ਕਰੋੜ ਦੀ ਬਜਟ ਵਾਲੀ ਫਿਲਮ ਸੀ ਇੱਕ, ਜਿਹਨੇ ਸਿਰਫ 3-4 ਕਰੋੜ ਹੀ ਕਮਾਏ। ਇੰਨਾ ਬੁਰਾ ਹਾਲ ਹੋਇਆ ਪਿਆ ਉਹਦਾ। ਤੇ ਇੱਕ ਇਹ ਵੀ ਸੱਚ ਹੈ ਕਿ ਅੱਜ ਦੇ ਟਾਈਮ ਵਿੱਚ ਫਿਲਮ ਉਹੀ ਚੱਲਦੀ ਹੈ ਜਿਸ ਦੀ ਹਾਈਪ ਹੋਵੇ। ਹਾਈਪ ਯਾਨੀ ਜਿਹੜੀ ਲਾਈਮਲਾਈਟ ਵਿੱਚ ਹੋਵੇ, ਜਿਹਦੀ ਬਹੁਤ ਜ਼ਿਆਦਾ ਚਰਚਾ ਹੋਵੇ ਫਿਲਮ ਦੀ। ਹੁਣ ਹਾਈਪ ਕ੍ਰੀਏਟ ਕਰਨ ਦੇ ਤਿੰਨ ਤਰੀਕੇ ਆ। ਪਹਿਲੇ ਦੋ ਤਾਂ ਸਹੀ ਆ। ਪਹਿਲਾ ਤਰੀਕਾ ਹੈਗਾ ਸਟਾਰ ਪਾਵਰ, ਕਿ ਤੁਸੀਂ ਬਹੁਤ ਵੱਡੇ ਸਟਾਰ ਹੋ, ਤੁਹਾਡੀ ਕੋਈ ਫਿਲਮ ਆ ਰਹੀ ਆ ਤਾਂ ਉਹ ਆਟੋਮੈਟਿਕਲੀ ਚਰਚਾ ਦਾ ਵਿਸ਼ਾ ਬਣ ਜਾਂਦੀ ਆ। ਜਿਵੇਂ ਕਿ ਅਗਰ ਸ਼ਾਹਰੁਖ ਖਾਨ ਕੋਈ ਫਿਲਮ ਲੈ ਕੇ ਆਵੇ ਜਾਂ ਪ੍ਰਭਾਸ ਕੋਈ ਫਿਲਮ ਲੈ ਕੇ ਆਵੇ ਤਾਂ ਇਹ ਚਰਚਾ ਦਾ ਵਿਸ਼ਾ ਬਣਨਗੀਆਂ, ਕਿਉਂਕਿ ਇਹਨਾਂ ਦੀ ਸਟਾਰ ਪਾਵਰ ਬਹੁਤ ਵੱਡੀ ਹੈ, ਉਹ ਆਟੋਮੈਟਿਕਲੀ ਫਿਲਮ ਹਾਈਪ ਵਿੱਚ ਆਉਂਦੀ ਹੈ। ਦੂਜਾ ਇੱਕ ਤਰੀਕਾ ਹੈਗਾ ਜੀ ਕੰਟੈਂਟ, ਕਿ ਫਿਲਮ ਦਾ ਕੰਟੈਂਟ ਬੜਾ ਵਧੀਆ, ਲੋਕਾਂ ਨੂੰ ਉਹਦੀ ਉਡੀਕ ਸੀ, ਭਾਵੇਂ ਸਟਾਰ ਪਾਵਰ ਵੀ ਉਹਦੇ ਵਿੱਚ ਬਾਹਲੀ ਵੱਡੀ ਨਾ ਹੋਵੇ, ਸਟਾਰ ਕਾਸਟ ਛੋਟੀ ਹੋਵੇ। ਜਿਵੇਂ ਕਿ ਹੁਣੇ ਹੁਣੇ ਰਿਲੀਜ਼ ਹੋਈ ਇਸਤਰੀ 2 ਫਿਲਮ, ਹੁਣ ਤੁਸੀਂ ਦੇਖੋਗੇ ਉਹਦੇ ਵਿੱਚ ਚਾਹੇ ਸ਼ਰਧਾ ਕਪੂਰ ਆ, ਰਾਜਕੁਮਾਰ ਰਾਓ ਆ, ਪਰ ਆਪਾਂ ਜਾਣਦੇ ਹਾਂ ਕਿ ਇਹ ਕੋਈ ਬਾਹਲੇ ਵੱਡੇ ਸਟਾਰ ਤਾਂ ਹੈ ਨਹੀਂ, ਪਰ ਫਿਲਮ ਦਾ ਕੰਟੈਂਟ, ਸਭ ਨੂੰ ਇਸਤਰੀ ਫਿਲਮ ਦੀ ਉਡੀਕ ਸੀ। ਇਸ ਤਰ੍ਹਾਂ ਦੀਆਂ ਕੁਝ ਹੋਰ ਫਿਲਮਾਂ ਵੀ ਨੇ ਜਿਨ੍ਹਾਂ ਵਿੱਚ ਸਟਾਰ ਪਾਵਰ ਵੱਡੀ ਨਹੀਂ ਹੁੰਦੀ, ਪਰ ਕੰਟੈਂਟ ਇਸ ਤਰ੍ਹਾਂ ਦਾ ਹੁੰਦਾ ਕਿ ਟ੍ਰੇਲਰ ਆਉਣ ਤੋਂ ਹੀ ਲੋਕ ਉਹਦੇ ਬਾਰੇ ਚਰਚਾ ਕਰਨ ਲੱਗ ਜਾਂਦੇ ਆ, ਫਿਲਮ ਦੀ ਹਾਈਪ ਬਣ ਜਾਂਦੀ ਆ। ਹੁਣ ਜੇ ਤੁਹਾਡੇ ਕੋਲ ਇਹ ਦੋਨੇ ਚੀਜ਼ਾਂ ਹੀ ਹੈ ਨਹੀਂ, ਕਿ ਨਾ ਤਾਂ ਤੁਹਾਡੀ ਸਟਾਰ ਪਾਵਰ ਇਹੋ ਜਿਹੀ ਆ ਵੀ ਲੋਕ ਸਿਨੇਮੇ ਵੱਲ ਖਿੱਚੇ ਤੁਰੇ ਆਉਣ, ਤੇ ਨਾ ਹੀ ਤੁਹਾਡੀ ਫਿਲਮ ਦਾ ਕੰਟੈਂਟ ਇਹੋ ਜਿਹਾ ਕਿ ਲੋਕ ਬੇਸਬਰੀ ਨਾਲ ਇੰਤਜ਼ਾਰ ਕਰਨ, ਤਾਂ ਫਿਰ ਤੀਜਾ ਤਰੀਕਾ ਕੀ ਬਚਿਆ? ਉਹ ਬਚ ਗਿਆ ਕੰਟਰੋਵਰਸੀ।
ਤੇ ਬਹੁਤ ਸਾਰੇ ਜਿਹੜੇ ਐਕਟਰ ਨੇ ਉਹ ਇਹ ਤਰੀਕਾ ਵਰਤਦੇ ਆ ਕਿ ਜੇ ਤੁਹਾਡੀ ਫਿਲਮ ਵਿੱਚ ਦਮ ਨਹੀਂ ਤਾਂ ਉਹ ਕੰਟਰੋਵਰਸੀ ਕਰਾ ਕੇ, ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ ਕੰਟਰੋਵਰਸੀ ਕਰਾ ਕੇ ਫਿਲਮ ਨੂੰ ਚਰਚਾ ਦਾ ਵਿਸ਼ਾ ਬਣਾਉਂਦੇ ਆ ਤੇ ਫਿਲਮ ਨੂੰ ਹਾਈਪ 'ਚ ਲੈ ਕੇ ਆਉਂਦੇ ਆ। ਇਹੀ ਕਰ ਰਹੀ ਹੈ Kangana Ranaut, ਹੋਰ ਕੋਈ ਤਰੀਕਾ ਨਹੀਂ ਸੀ ਬਚਿਆ ਉਹਦੇ ਕੋਲੇ। ਨਹੀਂ ਤਾਂ ਤੁਸੀਂ ਦੇਖੋ ਕਿ ਉਹਨੇ ਉਹ ਸੀਨ ਟ੍ਰੇਲਰ ਵਿੱਚ ਕਿਉਂ ਪਾਇਆ। ਇਸ ਤਰੀਕੇ ਦੇ ਜਿਹੜੇ ਸੀਨ ਹੁੰਦੇ ਆ ਨਾ, ਫਿਲਮਾਂ ਵਾਲੇ ਉਹਨੂੰ ਟ੍ਰੇਲਰ 'ਚ ਨਹੀਂ ਪਾਉਂਦੇ, ਡਾਇਰੈਕਟ ਫਿਲਮ ਵਿੱਚ ਸ਼ੋਅ ਕਰਦੇ ਆ, ਤਾਂ ਕਿ ਜਦੋਂ ਲੋਕ ਫਿਲਮ ਦੇਖਣ ਤਾਂ ਸ਼ੌਕ ਹੋ ਜਾਣ। ਅਗਰ ਤੁਸੀਂ ਇਸ ਤਰੀਕੇ ਦਾ ਕੋਈ ਵੱਡਾ ਸੀਨ, ਫਿਲਮ ਦਾ ਕੋਈ ਵੱਡਾ ਸੀਕ੍ਰੇਟ ਅਗਰ ਤੁਸੀਂ ਟ੍ਰੇਲਰ ਵਿੱਚ ਹੀ ਰਿਵੀਲ ਕਰ ਰਹੇ ਹੋ ਤਾਂ ਇਹਦਾ ਕੀ ਮਤਲਬ ਹੈ? ਤੁਸੀਂ ਜਾਣਬੁੱਝ ਕੇ ਇਦਾਂ ਕਰ ਰਹੇ ਹੋ ਕਿਉਂਕਿ ਤੁਹਾਨੂੰ ਪਤਾ ਇਸ ਤਰ੍ਹਾਂ ਦੇ ਸੀਨ ਅਗਰ ਆਉਣਗੇ, ਇਹਦੇ ਤੇ ਚਰਚਾ ਛਿੜੇਗੀ, ਵਿਵਾਦ ਛਿੜੇਗਾ, ਤੁਹਾਡੀ ਫਿਲਮ ਨੂੰ ਲੋਕ ਚਰਚਾ ਦਾ ਵਿਸ਼ਾ ਬਣਾਉਣਗੇ, ਤੁਹਾਡੀ ਫਿਲਮ ਹਾਈਪ ਵਿੱਚ ਆਵੇਗੀ। ਤੇ ਬੁਰਾ ਨਾ ਮੰਨਿਓ, ਆਪਾਂ ਉਹੀ ਕਰ ਰਹੇ ਹਾਂ। ਹੁਣ ਇੱਥੇ ਆਪਾਂ ਬੁਰੇ ਵੀ ਫਸੇ ਹੋਏ ਹਾਂ ਕਿ ਜੇ ਤਾਂ ਆਪਾਂ ਕੋਈ ਵਿਰੋਧ ਨਹੀਂ ਕਰਦੇ ਤਾਂ ਫਿਲਮ ਰਿਲੀਜ਼ ਹੋ ਜਾਣੀ ਆ, ਫੇਰ ਵੀ ਆਪਾਂ ਨੂੰ ਆਖਿਆ ਜਾਊਗਾ ਵੀ ਉਹਦੇ ਵਿੱਚ ਇੰਨਾ ਕੁਝ ਦਿਖਾਇਆ ਗਿਆ, ਤੁਸੀਂ ਵਿਰੋਧ ਕਿਉਂ ਨਹੀਂ ਕੀਤਾ। ਜੇ ਹੁਣ ਸਿੱਖ ਸੰਸਥਾਵਾਂ ਵਿਰੋਧ ਕਰ ਰਹੀਆਂ ਨੇ ਤਾਂ ਓਨੀ ਹੀ ਜ਼ਿਆਦਾ ਫਿਲਮ ਬਾਰੇ ਗੱਲਬਾਤ ਹੋ ਰਹੀ ਹੈ ਦੇਸ਼ ਵਿੱਚ। ਤੇ ਯਕੀਨ ਮੰਨਿਓ, ਜਿੰਨੀ ਜ਼ਿਆਦਾ ਇਹਦੀ ਹਾਈਪ ਹੌਲੀ ਹੌਲੀ ਵੱਧਦੀ ਜਾਏਗੀ ਫਿਲਮ ਰਿਲੀਜ਼ ਹੋਣ ਦੇ ਨੇੜੇ, ਓਨੀ ਹੀ ਜ਼ਿਆਦਾ ਉਹਨੂੰ ਓਪਨਿੰਗ ਮਿਲੇਗੀ, ਜਿਹੜੀ ਕਿ ਬਿਨਾਂ ਕੰਟਰੋਵਰਸੀ ਦੇ ਕੰਗਣਾ ਦੀ ਫਿਲਮ ਨੂੰ ਨਹੀਂ ਮਿਲਦੀ। ਇਹ ਗੱਲ ਮੈਂ ਗਰੰਟੀ ਨਾਲ ਕਹਿ ਸਕਦਾ, ਜਿੰਨਾ ਕਿ ਮੈਂ ਫਿਲਮ ਇੰਡਸਟਰੀ ਨੂੰ ਜਾਣਦਾ। ਹੁਣ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਸੱਚਮੁੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਨਹੀਂ ਦਿਖਾਇਆ ਜਾ ਸਕਦਾ ਫਿਲਮ ਵਿੱਚ? ਕੀ ਉਹਨਾਂ ਦਾ ਰੋਲ ਕਰਨਾ ਮਨਾ ਜਾਂ ਕਿਉਂ ਨਹੀਂ ਕੀਤਾ ਜਾ ਸਕਦਾ ਉਹਨਾਂ ਦਾ ਰੋਲ? ਇਹ ਆਪਣੇ ਆਪ ਵਿੱਚ ਇੱਕ ਚਰਚਾ ਦਾ ਵਿਸ਼ਾ। ਇਹਦੇ ਬਾਰੇ ਵੀ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਅੱਡੋ ਫਾਟੀ ਨੇ। ਕੁਝ ਲੋਕਾਂ ਦਾ ਕਹਿਣਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਹੜੇ ਨੇ ਉਹ ਪਿਛਲੇ 50 ਸਾਲਾਂ ਵਿੱਚ ਹੋਏ ਨੇ ਤੇ ਪਿਛਲੇ 50 ਸਾਲਾਂ ਵਿੱਚ ਹੋਈਆਂ ਜਿੰਨੀਆਂ ਵੀ ਸ਼ਖਸੀਅਤਾਂ ਨੇ ਉਹਨਾਂ ਦਾ ਰੋਲ ਕਰਨ ਵਿੱਚ ਕੀ ਹਰਜ ਹੈ। ਹਾਲਾਂਕਿ ਉਹ ਵੱਖਰੀ ਗੱਲ ਹੈ ਕਿ ਫਿਲਮ ਵਿੱਚ ਉਹਨਾਂ ਨੂੰ ਕਿਵੇਂ ਦਿਖਾਇਆ ਜਾਂਦਾ, ਉਹ ਇੱਕ ਸਵਾਲ ਹੈ। ਤੇ ਇੱਥੇ ਕਈ ਲੋਕ ਇਸ ਗੱਲ ਤੇ ਵੀ ਬਹਿਸ ਕਰਦੇ ਨੇ ਕਿ ਕਿਹੜੀਆਂ-ਕਿਹੜੀਆਂ ਹਸਤੀਆਂ ਨੇ, ਸਿੱਖ ਹਸਤੀਆਂ ਜਿਨ੍ਹਾਂ ਨੂੰ ਦਿਖਾਇਆ ਜਾ ਸਕਦਾ, ਕਿਹੜੀਆਂ-ਕਿਹੜੀਆਂ ਹਸਤੀਆਂ ਨੇ ਜਿਨ੍ਹਾਂ ਨੂੰ ਨਹੀਂ ਦਿਖਾਇਆ ਜਾ ਸਕਦਾ, ਜਿਨ੍ਹਾਂ ਦਾ ਰੋਲ ਕਰਨਾ ਮਨਾ। ਅਗਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਤਾਂ ਇਹਦੇ ਤੇ ਮੈਂ ਇੱਕ ਸੈਪਰੇਟ ਹੋਰ ਵੀਡੀਓ ਲੈ ਕੇ ਆ ਰਿਹਾ, ਜਿਸ ਦੇ ਵਿੱਚ ਮੈਂ ਪੂਰੀ ਡਿਟੇਲ ਦੇਵਾਂਗਾ ਕਿ ਕਿਹੜੀਆਂ ਸਿੱਖ ਸ਼ਖਸੀਅਤਾਂ ਦਾ ਰੋਲ ਕੀਤਾ ਜਾ ਸਕਦਾ ਤੇ ਕਿਹੜੀਆਂ ਦਾ ਨਹੀਂ। ਅਗਰ ਤੁਸੀਂ ਉਹ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ। ਵੀਡੀਓ ਪਸੰਦ ਆਈ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।